ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸਾਖੀ 96 ਮਿਚਲੀ ਸ੍ਰੀ ਗੁਰੂ ਜੀ ਸੱਜੇ ਪਾਤਸ਼ਾਹ ਬਿਕਨਿਰ ਵਿਖੇ ਦਰਬਾਰ ਲਗਾਇਆ ਸਿੱਖਾਂ ਸੰਤਾਂ ਹੱਥ ਜੋੜ ਅਰਦਾਸ ਕਰੀ ਹੇ ਗੁਰੂ ਜੀ ਕਿਰਪਾ ਕਰਕੇ ਦੱਸੋ ਜੋ ਆਪਾਂ ਦੇ ਪਿਤਰ ਕਿੱਥੇ ਹੈ ਉਹਨਾਂ ਦਾ ਦਰਸ਼ਨ ਕਰਾਓ ਜੀ ਉਹਨਾਂ ਦੀ ਗਤੀ ਕੈਸੀ ਪਈ ਹੈ ਤਾਂ ਗੁਰੂ ਜੀ ਸ਼ਬਦ ਪੜਿਆ ਪਸ਼ੂ ਪ੍ਰੇਤ ਮੁਗਧ ਕਉ ਉਤਾਰੇ ਪਾਹਨ 파ਰੇ ਉਤਾਰੇ ਸਿੱਖਾਂ ਕੋ ਪਿੱਤਰ ਪ੍ਰੇਤ ਰੂਪ ਦਿਸਣ ਲੱਗੇ ਬ੍ਰਿਛਾਂ ਤੇ ਵਸੇਰਾ ਅਰੂੜੀਆਂ ਵਿੱਚ ਖੂਹਾਂ ਵਿੱਚ ਬੜੇ ਦੁਖੀ ਨੰਗੇ ਭੁੱਖੇ ਪੁਕਾਰਨ ਉਹਨਾਂ ਗੁਰੂ ਜੀ ਅੱਗੇ ਹੱਥ ਜੋੜ ਸਾਡੀ ਗਤੀ ਕਰੋ ਜੀ ਕਲਯੁਗ ਵਿਖੇ ਤੇਥੋਂ ਬਿਨਾ ਹੋਰ ਕੋਈ ਨਹੀਂ ਕਰ ਸਕਦਾ ਗੁਰੂ ਜੀ ਕਹਿਆ ਤੁਸੀਂ ਆਪਣਾ ਹਾਲ ਦੱਸੋ ਐਸੀ ਜੂਨ ਕਿਉਂ ਪਾਈ ਜੇ ਗੁਰੂ ਜੀ ਅਸੀਂ ਸੋਹ ਬਰੇ ਆਸ ਰੱਖਦੇ ਹਾਂ ਸਾਡੇ ਪੁੱਤਰ ਪੋਤਰੇ ਸਾਡੀ ਗਤੀ ਕਰਨਗੇ ਜੈਸੇ ਕੋਈ ਇਨਾਂ ਕੋ ਦੱਸਦਾ ਹੈ ਤੈਸੇ ਇਹ ਕਰਦੇ ਹਨ ਤਾਂ ਵੀ ਸਾਨੂੰ ਕੁਝ ਪ੍ਰਾਪਤ ਨਾ ਹੁਆ ਮਰਨੇ ਤੋਂ ਲੈ ਕੇ ਅੱਜ ਤੋੜੀ ਵੀ ਨਹੀਂ ਲੱਭਾ ਕਿਉਂ ਨਹੀਂ ਲੱਭਾ ਹੁੱਕੇ ਪੀਣ ਵਾਲੇ ਜੋ ਹੈ ਆਪਣੇ ਲਾਭ ਲਈ ਆਪਣੇ ਹੀ ਮਤਲਬ ਦੀਆਂ ਬਾਤਾਂ ਦੱਸਦੇ ਹਨ ਔਰ ਮਾਰਨੇ ਤੋਂ ਲੈ ਕੇ ਪ੍ਰੇਤ-ਪ੍ਰੇਤ ਕਹਿਣੇ ਲੱਗ ਜਾਂਦੇ ਹਨ ਔਰ ਕਿਰਿਆ ਨੂੰ ਮੰਜੀ ਤੇ ਬੈਠੇ ਹੋਏ ਲੈ ਕੇ ਕੁੱਲ ਮਾਲ ਕੱਪੜੇ ਰਜਾਈ ਤਲਾਈ ਭੂਜਨ ਜੋੜੇ ਸਮਾਨਦਾਨ ਵਗੈਰਾ ਹੋਰ ਚੰਗੇ-ਚੰਗੇ ਜੋ ਪਦਾਰਥ ਹਨ ਸਭ ਲੈ ਜਾਂਦੇ ਹਨ ਔਰ ਸਾਡਾ ਉਹ ਕੁਝ ਨਹੀਂ ਸਵਾਰਦੇ ਹਨ ਆਪ ਤੇ ਖੋਟੇ ਕਰਮਾਂ ਵਿੱਚ ਪਏ ਹੋਏ ਹੈ ਜਦ ਅਹੂਤੀਆਂ ਕਰਦੇ ਹੈ ਤਦ ਅਸੀਂ ਬੜੇ ਦੁੱਖ ਪਾਉਨੇ ਹਾਂ ਜਮਦੂਤ ਇੰਨਾ ਮੰਤਰਾਂ ਨੂੰ ਸੁਣ ਕੇ ਸਾਨੂੰ ਬਹੁਤ ਤਾੜਨਾ ਕਰਦੇ ਹਨ ਔਰ ਸਾਡੇ ਬਦਨ ਨੂੰ ਅੱਗ ਲੱਗ ਜਾਂਦੀ ਹੈ ਗੁਰੂ ਜੀ ਸਾਡੀ ਗਤੀ ਕਰੋ ਆਪਣੇ ਹੱਥ ਸੇ ਜਲ ਕੇ ਛਿੱਟੇ ਮਾਰੋ ਤਾਂ ਸਾਡੀ ਗਤੀ ਹੋਵੇਗੀ ਜਿਹੜੀ ਇਹ ਅਗਨ ਸਾਨੂੰ ਸਾੜ ਰਹੀ ਹੈ ਉਸ ਤੋਂ ਅਸੀਂ ਤਦ ਬਚਾਂਗੇ ਔਰ ਅੱਗੇ ਇਹਨਾਂ ਨੂੰ ਮੰਨੇ ਕੀਤਾ ਜਾਵੇ ਐਸਾ ਕਰਮ ਨਾ ਕਰੇ ਗੁਰੂ ਕੇ ਮੰਤਰਾਂ ਨਾਲ ਸਸਕਾਰ ਕੀਆ ਕਰੋ ਕਿਰਿਆ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਔਰ ਗੰਗਾ ਗਿਆ ਦੀ ਵੀ ਕੁਝ ਜ਼ਰੂਰਤ ਨਹੀਂ ਜਪਜੀ ਸਾਹਿਬ ਦਾ ਪਾਠ ਆਨੰਦ ਦਾ ਪਾਠ ਕਰਨ ਕਰਾਉਣ ਖੜਾ ਪ੍ਰਸ਼ਾਦ ਕਰਾ ਕੇ ਅਰਦਾਸ ਕਰਾ ਕੇ ਵਰਤਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਵਿਹੰਗਮਾ ਕੋ ਬਸਤਰ ਗਰੰਥੀ ਕੀ ਪੂਜਾ ਕਰਨੀ ਔਰ ਧਰਮਸ਼ਾਲਾ ਵਿਖੇ ਔਰ ਬਸਤਰ ਮੰਜਾ ਆਦੀ ਦੇਣਾ ਜੋ ਆਏ ਗਏ ਮੁਸਾਫਿਰ ਨੂੰ ਸੁਖ ਮਿਲੇ ਜਿਉਂ-ਜਿਉਂ ਮੁਸਾਫਰ ਸੁਖੀ ਹੋਵੇਗਾ ਤਿਉਂ-ਤਿਉਂ ਉਹ ਅਸੀਸ ਦੇਵੇਗਾ। ਤੇਵੇਂ-ਤੇਵੇਂ ਤੁਹਾਡੀ ਗਤੀ ਹੋਵੇਗੀ। ਭੁੱਖੇ ਪਿਆਸੇ ਨੂੰ ਅੰਨ ਛਕਾਓ। ਸਾਨੂੰ ਸਭੋ ਅਪੜੇਗਾ। ਇਹ ਬਾਤਾਂ ਸੁਣ ਕੇ ਗੁਰੂ ਜੀ ਜਲ ਮੰਤਰ ਕੇ ਛਿੰਕਿਆ। ਉਸੇ ਵਕਤ ਉਹਨਾਂ ਦੀ ਗਤੀ ਹੋਈ। ਲੱਗੇ ਗੁਰੂ ਕਾ ਜਸ ਕਰਨੇ, ਸ੍ਰੀ ਵਾਹਿਗੁਰੂ ਵਾਹਿਗੁਰੂ ਦਾ ਲੱਗੇ ਉਚਾਰ ਕਰਨ। ਕਰਦੇ-ਕਰਦੇ ਦਿਬ ਰੂਪ ਧਾਰ ਕੇ ਆਕਾਸ਼ ਮਾਰਗ ਨੂੰ ਬੇਖੂੰਟ ਤਾਮ ਨੂੰ ਜਾਂਦੇ ਪਏ ਤਾਂ ਗੁਰੂ ਜੀ ਬਚਨ ਕੀ ਕਾ ਸਿੱਖੋ ਰਹਿਤ ਮਰਿਆਦਾ ਰੱਖੋ ਪੁੰਨ ਅੱਗੇ ਸਹਾਇਕ ਹੁੰਦਾ ਹੈ ਗੁਰੂ ਦਾ ਭਰੋਸਾ ਰੱਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜੋ ਤੁਸੀਂ ਗੰਗਾ ਗਿਆਤ ਸੇ ਕੁਝ ਮਤਲਬ ਨਾ ਰੱਖੋ ਪ੍ਰਸੂਤਾ ਇਸਤਰੀ ਜੇ ਮੌਤ ਨਾਲ ਮਰੇ ਉਸ ਕੋ ਲੋਹੇ ਦੇ ਕਿੱਲੇ ਨਾ ਮਾਰੋ ਕਫਨ ਨਿਸ਼ਾਨ ਸਾਹਿਬ ਦੀ ਤਰ੍ਹਾਂ ਸੀਓ ਮਰਦ ਕੋ ਸੀਸ ਵੱਲੋਂ ਤੀਨੀ ਕੋ ਪੈਰਾਂ ਵੱਲੋਂ ਪਹਿਨਾਵੋ ਇੱਕ ਪਾਸਾ ਖੁੱਲਾ ਰਹੇ ਛੋਟੇ ਵੱਡੇ ਨੂੰ ਐਸੇ ਤਰ੍ਹਾਂ ਦੇਣਾ ਫੇਰ ਇੱਕ ਵੱਲੋਂ ਬੰਨ ਦੇਣਾ ਪ੍ਰਾਣੀ ਦੇ ਨਾਲ ਸ਼ਬਦ ਪੜਾਓ ਰਬਾਬੀ ਸੇ ਰਬਾਬੀ ਉਸ ਨੂੰ ਨਾਲ ਲਜਾਓ ਜੋ ਗੁਰੂ ਦਾ ਸੇਵਕ ਹੋਵੇ ਆਪਣੀ ਕਲਾਮਾਂ ਤੋਂ ਰਹਿਤ ਹੋਣਨ ਦੂਜੇ ਮਸਹਬ ਨਾਲ ਸਾਖ ਨਾ ਕਰਨ ਜਿਹੜੇ ਹੋਰ ਮੁਸਲਮਾਨ ਹੋਣ ਉਹਨਾਂ ਨਾਲ ਸਾਖ ਨਾ ਵਰਤੋ ਜਿਹੜੇ ਗੁਰੂ ਤੇ ਭਰੋਸਾ ਰੱਖਣ ਗੁਰੂ ਨੂੰ ਜਾਪਣ ਨਮਾਜ਼ ਨਾ ਪੜਨ ਸੰਸਕਾਰ ਦਾ ਵੇਲੇ ਸਭੀ ਪਾਈ ਬਾਹ ਗੁਰੂ ਦਾ ਜਾਪ ਕਰੋ ਜਪਜੀ ਸਾਹਿਬ ਦੇ ਪਾਠ ਪੜੋ 38 ਲੋਕ ਪੜੋ ਭੋਗ ਭਾ ਕੇ ਜਪਜੀ ਸਾਹਿਬ ਦਾ ਫੇਰ ਲੰਬੂ ਲਗਾਓ ਕਿਰਪਾਲ ਕਿਰਿਆ ਕਰੋ ਸਾਸਰੀਆ ਕਾਲ ਦਾ ਜੈਕਾਰਾ ਪੰਜ ਵਾਰੀ ਬੁਲਾਓ ਜਿਹੜਾ ਕੜਾ ਕਰੋ ਅਰਦਾਸ ਕਰੋ ਚੀਖਾਂ ਵਿੱਚ ਥੋੜਾ ਜਿਹਾ ਕੜਾ ਪ੍ਰਸ਼ਾਦ ਪਾਓ ਤਿੰਨ ਕਾ ਨਾ ਤੋੜੋ ਡੇਰੇ ਆਏ ਕਰ ਬਸੰਤ ਕੀ ਵਾਰ ਦਾ ਪਾਠ ਕਰੋ ਅਚਾਰਜ ਦਾ ਨਾਮ ਨਹੀਂ ਲੈਣਾ ਗਤੀ ਸੁਧ ਹੋਵੇਗੀ ਸਤ ਕਰ ਮੰਨ ਲੈਣਾ ਅੱਗੇ ਸਾਖੀ 47ਵੀਂ ਚੱਲੇ ਗੁਰੂ ਕਲਗੀਧਰ ਪੰਥ ਕਾ ਵਾਲੀ ਜਗਤ ਗੁਰੂ ਨੂੰ ਸਿੱਖਾਂ ਪੁੱਛਿਆ ਗੁਰੂ ਜੀ ਮਰਨ ਤੋਂ ਲੈ ਕੇ ਗਰੀਬ ਤੇ ਧਨੀ ਦੀ ਗਤੀ ਇੱਕੋ ਜਹੀ ਹੋਵੇਗੀ ਕੋਈ ਉਪਾਅ ਸਾਨੂੰ ਦੱਸੋ ਜੀ ਇੱਕ ਦੂਜੇ ਦੇ ਮਨ ਵਿੱਚ ਈਰਖਾ ਤੇ ਹਾਨਤ ਨਾ ਹੋਵੇਗੀ ਇਹ ਸੰਸਾਰੀਆਂ ਨੂੰ ਬੜਾ ਫਿਕਰ ਤੇ ਗਮ ਰਹਿੰਦਾ ਹੈ ਤੇ ਉਸ ਨੂੰ ਸਾਦਾ ਵਿੱਚ ਵੀ ਬੜਾ ਆਖਦੇ ਹਨ ਜਿਹੜਾ ਬਹੁਤ ਖਰਚ ਕਰੇ ਤਾ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਿਆ ਸੁਹੇ ਮਹੱਲਾ ਪੰਜਮਾ ਗੁਰੂ ਕੇ ਚਰਨ ਕਮਨ ਮੰਤਿ ਆਏ ਦੁਖ ਦਰਦ ਇਸ ਤਨ ਤੇ ਜਾਏ ਪਵਜਲੇ ਡੁੱਬਤ ਸਤਗੁਰ ਕਾੜੇ ਬੈਕੁੰਟ ਨਗਰੋ ਜਹਾਂ ਸੰਤ ਵਾਸਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਕਾ ਪ੍ਰਕਾਸ਼ ਹੋਵੇ ਪਾਠ ਹੋਵੇ ਆਰਤੀ ਹੋਵੇ ਉਹੀ ਬੈਕੁੰਟ ਕੇ ਤੁਲਿਆ ਹੈ ਜਿਸ ਜਗ੍ਹਾ ਕੋਈ ਨਾ ਮੰਨੇ ਕੁਸ ਨੂੰ ਧਰਮ ਸ਼ਾਸਤਰ ਪੜ੍ਹ ਕੇ ਸੁਣਾਓ ਸ਼ਬਦ ਵੱਡਾ ਹੋਆ ਦੁਨੀਆਦਾਰ ਗੱਲੇ ਸੰਗੋ ਕਤੇ ਚਲਾਇਆ ਅੱਗੇ ਕਰਨੀ ਕਿਰਤੀ ਬਾਚਿਆ ਬੈ ਲੇਖਾ ਕਰ ਸਮਝਾਇਆ ਥਾਓ ਨਾ ਹੋਵੀ ਪਉਦੀਏ ਢੁਣੇ ਸੁਣਿਆ ਕੀ ਲਿਖੇ ਰੁਆਇਆ ਮਨੇ ਅੰਦਰ ਜਨਮ ਗਵਾਇਆ ਬਿਨਾ ਸੁਣਾਵੇ ਕਿਛੁ ਥਾਏ ਨਾ ਪਾਈ ਸਿੱਖੋ ਪਰਮੇਸ਼ਵਰ ਦੇ ਘਰ ਵੱਡਾ ਛੋਟਾ ਇਕ ਬਰਾਬਰ ਹੈ ਸਾਰੇ ਪਦਾਰਥ ਵੀ ਅਕਾਲ ਪੁਰਖ ਜੀ ਆਪ ਹੀ ਰਚ ਦਿੱਤੇ ਹਨ ਜੀਵਾਂ ਦਾ ਰੱਖਿਆ ਵਾਸਤੇ ਤਨ ਭੂਮੀ ਕਾ ਜੋ ਕਰੇ ਗੁਮਾਨ ਸੋ ਮੂਰਖ ਅੰਦਾ ਅਗਿਆਨ ਪਰਮੇਸ਼ਵਰ ਜੀ ਕਾ ਨਾਮ ਜਪੇ ਤੇ પ્રસન્ન ਹੋਤਾ ਹੈ ਸਿੱਖੋ ਤੁਸੀਂ ਜਉਂਦਿਆਂ ਦੀ ਟਹਿਲ ਸੇਵਾ ਕਰੋ ਮਾਂ ਪਿਓ ਦੀਨ ਦੁਖੀ ਅਪਾਹਜ ਦੀ ਟਹਿਲ ਇੱਕੋ ਜਹੀ ਹੈ ਜੈਸੇ ਪੰਜ ਦਰਜੇ ਇਕਤਾ ਦੇ ਅਖਾਲ ਪੁਰਖ ਨੇ ਰੱਖੇ ਹਨ ਰਾਜਾ ਗੁਰੂ ਰੰਕ ਇਕ ਤੁਲ ਹੈ ਰੋਗ ਆਹਾਰ ਨੀਂਦ ਭੁੱਖ ਮੋਤ ਬਰਾਬਰ ਸਭ ਜੋ ਹੈ ਸਿੱਖੋ ਤੁਸੀਂ ਸੰਸਕਾਰ ਦੇ ਦਿਨ ਸਵਾ ਰੁਪਏ ਦਾ ਕੜਾ ਕਰਾਵੋ ਜੇਕਰ ਨਾ ਫੁਰਸਤ ਹੋਵੇ ਤਾਂ ਗੁੜ ਥਾਲੀ ਵਿੱਚ ਪਾ ਕੇ ਵੰਡ ਦੇਵੋ ਫਿਰ ਗੁਰੂ ਜੀ ਦਾ ਪਾਠ ਕਰਾਓ ਭੋਗ ਪਵਾਓ ਭੇਟਾਂ ਪੰਜ ਦਮੜੇ ਕਰੋ ਉਹ ਸ਼ਾਕ ਦੇਵੋ ਕੜਾ ਪ੍ਰਸ਼ਾਦ ਕਰਾਓ ਰੁਮਾਲ ਚੰਗਾ ਚੜਾਓ ਪ੍ਰਸ਼ਾਦ ਛਕਾਓ ਮੰਜੇ ਕੱਪੜੇ ਬਰਤਨ ਧਰਮਸਾਲਾ ਵਿਕੇ ਰੱਖੋ ਜਿੱਥੇ ਮੁਸਾਫਰ ਨੂੰ ਸੁੱਖ ਮਿਲੇ ਫਿਰ ਸਤਾਰੀਏ ਨੂੰ ਸਿੱਖ ਭੈੰਗਮ ਗ੍ਰਹਿਸਤੀ ਲੋੜਵੰਦ ਦੀ ਅੰਨ ਵਸਤਰ ਕਰਕੇ ਖੁਸ਼ੀ ਲਵੋ ਉਹਨਾ ਉਸਤਨਾਮ ਬਾਇ ਗੁਰੂ ਨਾਮਾ ਜਪ ਕਰਨੇ ਵਾਲੇ ਜਿਹੜੇ ਸਿੰਘ ਹੋਣ ਤਮਾਕੂ ਕੁੱਠੇ ਦੇ ਨਾਂ ਵਰਤਣ ਵਾਲੇ ਹੋਣ ਫੁੱਲ ਹਰਸਰ ਜੀ ਇਸ਼ਨਾਨ ਕਰਾ ਕੇ ਰਾਵੀ ਵਿਖੇ ਪ੍ਰਵਾਹ ਦੇਵੋ ਤੁਰੰਤ ਦੇ ਵੇਲੇ ਇਹ ਸ਼ਬਦ ਪੜੋ ਮਿਰਤਕ ਕੋ ਪਾਇਓ ਤਨੇ ਸਾਸਾ ਵਿਚਰਤ ਆਨੇ ਮਿਲਾਇਆ ਪੁਨਾ ਠਾਕੁਰ ਤੁਮ ਸਰਨਾਈ ਆਇਆ ਉਤਰੇ ਗਿਆ ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ ਅਨਬੋਲਤ ਮੇਰੀ ਬਿਰਥਾ ਜਾਨੀ ਆਪਣਾ ਨਾਮ ਜਪਾਇਆ ਦੁਖ ਨਾਠੇ ਸੁਖ ਸਹਜੇ ਸਮਾਏ ਅਨੰਦ ਅਨੰਦ ਗੁਣ ਗਾਇਆ ਬਾਹ ਪਕਰੇ ਕੱਡੇ ਲੀਨੇ ਆਪਣੇ ਗਰੇ ਅੰਧ ਕੂਪ ਤੇ ਮਾਇਆ ਕਹਿ ਨਾਨਕ ਗੁਰੇ ਬੰਧਨ ਕਾਟੇ ਵਿਚਰਤ ਆਨੇ ਮਿਲਾਇਆ ਸਿੱਖਾਂ ਪੁੱਛਿਆ ਗੁਰੂ ਜੀ ਬ੍ਰਾਹਮਣ ਪਿੰਡ ਪਰਦੇ ਹੈ ਅਸੀਂ ਕੀ ਕਰੀਏ ਸਿੱਖੋ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਓ ਓਗ ਪਵਾਓ ਅਰਦਾਸਾ ਸੁਦਾਓ ਤੁਹਾਡੀ ਗਤੀ ਛੇਤੀ ਹੋਵੇਗੀ ਉਹਨਾਂ ਨਾਲੋਂ ਗੁਰੂ ਜੀ ਬਚਨ ਕੀਤਾ ਜੋ ਗੁਰੂ ਗੋਪੇ ਆਪਣਾ ਸੋ ਭਲਾ ਨਹੀਂ ਪਹੁੰਚੋ ਉਹਨੇ ਲਾਹ ਮੁੱਲ ਸਭ ਗਵਾਇਆ ਜੋ ਕੋਈ ਗੁਰੂ ਦਾ ਹੁਕਮ ਨਾ ਮੰਨੇਗਾ ਉਸਦੀ ਗਤੀ ਨਹੀਂ ਹੋਵੇਗੀ ਅੱਗੇ ਸਾਖੀ 88ਵੀਂ ਚੱਲੀ ਕਲਗੀਧਰ ਜਗਤ ਗੁਰੂ ਪੰਥ ਕੇ ਵਾਲੀ ਦੀਨ ਬਿਆਲ ਪਾਸੋ ਸਿੱਖਾਂ ਪੁੱਛਿਆ ਭਾਈ ਰੂਪੇ ਨੂੰ ਬਚਨ ਹੋਇਆ ਸੀ ਸੁੰਝੇ ਦੇ ਡਰਾਣੀ ਜੱਜੋ ਵਿੱਚੋਂ ਜਾਈ ਉਹਨਾ ਜਿਸ ਆਸਣੇ ਹਮ ਬੈਠੇ ਕੇਤੇ ਵੈਸੇ ਗਾਇਆ ਬਚਨ ਹੁਆ ਕਾਮਦੇਵ ਜੋ ਹੈ ਸੋ ਜੀਵ ਰੂਪ ਜਾਣੋ ਇਸ ਦੀ ਰੱਖਿਆ ਕਰੋ ਮੰਨ ਕਰਕੇ ਕਾਮਦੇਵ ਦਾ ਜੀਵ ਹੈ ਜਤ ਰੱਖੋ ਤਬ ਸਤ ਹੋਗਾ ਸਤ ਤੇ ਸ਼ਾਂਤੀ ਹੋਗੀ ਕਾਮ ਰੱਖੋ ਬਿੰਦ ਵਿੱਚ ਜਿੰਦ ਹੈ ਜੈਸੇ ਦੀਵੇ ਮਹਿ ਤੇਲ ਹੈ ਤੈਸੇ ਸਰੀਰ ਵਿਖੇ ਕਾਮ ਹੈ ਕਾਮ ਦਾ ਹੋਣਾ ਦੁਰਲਭ ਜਾਣ ਵਿਸ਼ੇ ਭੋਗੀ ਰੋਗੀ ਕਬੀਰ ਕਾਮੀ ਕੀੜਾ ਨਰਕ ਕਾ ਪੜਿਆ ਨਰਕੇ ਮਾਹੀ ਏਕ ਕੜੇ ਸੁਖ ਰਾਕਾਰ ਨੇ ਫਿਰੇ ਫਿਰੇ ਜੂਨ ਪਾਹੀ ਸੰਸਾਰੀ ਕੁਟੰਬੀ ਸੋਗੀ ਤੀਮੀ ਲੜਾਕੀ ਲਵੇਰੀ ਛੜਾਕੀ ਇਨਾ ਰੰਨਾ ਪਾਸੋ सुख नहीं इन्ना पिछे नहीं लगना देह को दुख नहीं देना काम देह दे से जद निकल जांदा है तब जीण बुढेपा आंदा है जति रहने से सुख होता है हुकम मनने से सुख होता है एक बूंद से बेटा बेटी पैदा होती है उसकी शोभा सुंदर ताई की है सब देख के प्रसन्न होते हैं मनुखा देह काम से दुर्लभ है इसकी तेजी भी दुर्लभ है जानो ओहो महा मूर्ख है जेड़ा काम को निकाल के सुख मानता है नेत्रों की ज्योत कट जाती है दंत निकल जाते हैं कान बोले होते हैं संगत अर्ज करी गुरु जी तीर्थ कराओ गया जी का स्नान कराओ ता वचन हुआ नावण चले तीर्थी ਮਨੇ ਖੋਟੋ ਤਨੇ ਚੋਰ ਇਕੋ ਪਾਓ ਲੱਥੀ ਨਾਤਿਆ ਦੋਇ ਪਾ ਚੜਿਓ ਸੋ ਹੋਰ ਬਾਹਰੇ ਤੋਤੇ ਤੁੰਡੀ ਅੰਦਰੇ ਵੀਸ ਨਿਕੋਰ ਸਾਦ ਭਲੇ ਅਣਨਾਤਿਆ ਚੋਰ ਸੇ ਚੋਰਾ ਚੋਰ ਕੁਦਰਤ ਨਾਲ ਗਿਆ ਜੀ ਗਏ ਅਸ਼ਨਾਣ ਕੀਤਾ ਸੰਗਤ ਗਿਆ ਗੁਰੂ ਜੀ ਗਿਆ 나ਥ ਦੇਵਤਾ ਦਿਖਲਾਓ ਜੀ ਆਪਾ ਦੇਖੀਏ ਕੈਸਾ ਹੈ ਸਿੱਖੋ ਤੁਸੀਂ ਜਪਜੀ ਪੜੋ ਅਸ਼ਨਾਨ ਕਰਕੇ ਭੋਗ ਪਾਓ ਮੱਥਾ ਟੇਕਿਆ ਕੀ ਦੇਖਣ ਦੇਵਤਾ ਜੀ ਨੇ ਦਰਸ਼ਨ ਦਿੱਤਾ ਹੱਥ ਉਸਕੇ ਕਾਲੇ ਦੇਖੇ ਤਾਂ ਗੁਰੂ ਜੀ ਪੁੱਛਿਆ ਤੇਰੇ ਹੱਥ ਕਿਉਂ ਕਾਲੇ ਹੋਏ ਹਨ ਉਸ ਕਿਹਾ ਜਦ ਦੇ ਕ੍ਰਿਸ਼ਨ ਭਗਵਾਨ ਜੀ ਪਰਲੋਕ ਕੋ ਗਏ ਹਨ ਕਲਯੁਗ ਦਾ ਪੈਰਾ ਮਾਤ ਲੋਕ ਵਿਖੇ ਪਿਆ ਹੈ ਉਸਨੇ ਸਭ ਦੇਵਤੇ ਆਪਣੇ ਵਾਸ ਕਰ ਲਏ ਹੈ ਹੁਕਮ ਦਿੱਤਾ ਸੀ ਤੁਸੀਂ ਪਰਲੋਕ ਚਲੇ ਜਾਓ ਤੁਹਾਡੀ ਉਪਾਸਨਾ ਕਰਨੀ ਸੀ ਜਿਉਂ ਨਰਕ ਨਹੀਂ ਜਾਂਦੇ ਮੈਂ ਨਰਕ ਪਰਨੇ ਹੈ ਮੈਂ ਕਿਹਾ ਸੀ ਮਾਤ ਲੋਕ ਵਿਖੇ ਭਜਨ ਹੁੰਦਾ ਹੈ ਸਵਰਗ ਵਿਖੇ ਭਜਨ ਨਹੀਂ ਹੁੰਦਾ ਕਲਜੂ ਮੂਝੇ ਸ਼ਰਾਬ ਦਿਆ ਤੂੰ ਇੱਥੇ ਰਹੇਗਾ ਰੰਗ ਤੇਰਾ ਕਾਲਾ ਹੋ ਜਾਵੇਗਾ ਜਿਹੜੇ ਤੇਰੀ ਆਸ ਕਰਕੇ ਇੱਥੇ ਆਉਣਗੇ ਉਹਨਾਂ ਦੀ ਗਤੀ ਨਾ ਹੋਵੇਗੀ ਤਾਂ ਮੈਂ ਪੁੱਛਿਆ हे कडूराज जी मात्र लोक जिथे तेरा हुकम नहीं मैं उथे बैठ के परमेश्वर दा भजन करांगा ता कलयुग हुकम कीता तू हरसर गया सर जाके रहो उथे मेरा हुकम नहीं है उथे किस दा हुकम है उथे श्री गुरु रामदास जी ते श्री गुरु गोविंद सिंह जी दा हुकम है ता गयानाथ जी हाथ जोड़े गुरु जी तुसी इथे कानु आए हो ਅਸੀਂ ਤਾਂ ਦੋਵੇਂ ਗੰਗਾਜੀ ਤੇ ਗਿਆ ਜੀ ਆਪਕੀ ਸਰਨ ਚਲੇ ਆਏ ਹਾਂ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣਾਓ ਆਪਣੀ ਸੰਗਤ ਨੂੰ ਹੁਕਮ ਦੇਵੋ ਸ੍ਰੀ ਗੁਰੂ ਜੀ ਦੀ ਬਾਣੀ ਨੂੰ ਪ੍ਰੇਮਪੂਰਵਕ ਪੜੋ ਔਰ ਪੜਾਓ ਇਸ ਸੇ ਇਨਕੀ ਗਤੀ ਹੋਵੇਗੀ ਸਿੱਖਾਂ ਅਰਜ ਕਰੀ ਜਿਹੜੇ ਸਾਡੇ ਇੱਥੇ ਪਿੱਤਰ ਪਿੱਤਰ ਹੈ ਉਹਨਾਂ ਦਾ ਦਰਸ਼ਨ ਕਰਾਓ ਜੀ ਤਾ ਬਚਨ ਹੁਆ ਭਜਨ ਕਰੋ ਆਪਣੇ ਪਿਤਰਾਂ ਦੇ ਨਾਮ ਵਾਸਤੇ ਸ਼੍ਰੀ ਗੁਰੂ ਜੀ ਦੀ ਬਾਣੀ ਪੜੋ ਲਾਵਾ ਆਨੰਦ ਪੜ੍ਹ ਕੇ ਕਾਰਜ ਕਰੋ ਕੜਾ ਪ੍ਰਸ਼ਾਦ ਵਰਤਾਓ ਕੜਾ ਪ੍ਰਸ਼ਾਦ ਛਕਣੇ ਸੇ ਮੁਕਤੀ ਹੋਵੇਗੀ ਮਹਾਰਾਜ ਜੀ ਉਸੇ ਵਕਤ ਪਿਤਰਾਂ ਕੋ ਬੁਲਾਇਆ ਪਿਤਰਾਂ ਦਰਸ਼ਨ ਦਿਆਂ ਪਿਤਰਾਂ ਹੱਥ ਜੋੜੇ ਸਾਡਾ ਜਿਉਂਦਿਆਂ ਦਾ ਆਦਰ ਬਹੁਤ ਹੁੰਦਾ ਸੀ ਸਾਡੇ ਪੁੱਤਰ ਪੋਤਰੇ ਇਸਤਰੀ ਤੀਆਂ ਧੋਤੇ ਚੇਲੇ ਆਦਰ ਸਭ ਕਰਦੇ ਹਨ ਮਿੱਠੀ ਬੋਲੀ ਸਾਥ ਜਦ ਦਾ ਦੇ ਕਾ ਤਿਆਗ ਹੋਆ ਹੈ ਤਦ ਦੇ ਸਭ ਛੋਟੇ ਵੱਡੇ ਦੁਖੀ ਹਾਂ ਰੋਜ਼ ਜਮਦੁੱਤਾਂ ਕੇ ਵਸ ਪੈਨੇ ਹਾਂ ਜਿਹੜੇ ਤਾਂ ਪਰਮੇਸ਼ਵਰ ਦੇ ਗੁਣ ਗਾਉਂਦੇ ਹਨ ਉਹ ਤਾਂ ਸੁਖੀ ਰਹਿੰਦੇ ਹਨ ਜੋ ਆਚਾਰਜਾਂ ਦੇ ਮਗਰ ਲੱਗਦੇ ਹੈ ਉਹ ਦੁਖੀ ਹੁੰਦੇ ਹਨ ਸ਼ਬਦ ਇੱਕ ਸੱਜਣ ਸਭ ਸੱਜਣਾ ਇੱਕ ਬੈਰੀ ਸਭ ਵਾਦੀ ਨਾਮਦਾਨ ਥੋਂ ਸਿਵਾ ਹੋਰ ਕੋਈ ਸੱਜਣ ਨਹੀਂ ਫੇਰ ਚਿੱਤਰ ਗੁਪਤ ਧਰਮ ਰਾਏ ਪਾਸ ਲੈ ਜਾਂਦੇ ਹਨ ਦੇ ਕੇ ਤਿਆਗ ਸਮੇ ਵੱਡਾ ਦੁੱਖ ਪ੍ਰਾਪਤ ਹੋਆ ਹੈ ਜੈਸੇ ਅਨੇਕ ਬਿਛੂ ਲੜੇ ਦੁੱਖ ਪ੍ਰਾਪਤ ਹੁੰਦਾ ਹੈ ਤਦੋ ਜਮਦੂਤ ਲੱਤਾਂ ਬਾਵਾ ਮਾ ਕੋ ਨਪੀੜ ਕੇ ਜਿੰਦ ਕੋ ਨਾਭ ਵਿਖੇ ਲਿਆ ਕੇ ਐਸਾ ਬੱਟ ਚਾੜ ਕੇ ਨਪੀੜਦੇ ਹਨ ਜੀਵਾ ਕੋ ਮੁਰਛਾ ਹੋ ਜਾਂਦੀ ਹੈ ਉਸ ਸਮੇਂ ਫਿਰ ਚੇਤਨ ਹੋਤਾ ਹੈ ਅਧੂਤ ਰੂਪ ਕੁਟਸਦ ਕੋ ਸਭ ਕੁਝ ਨਜ਼ਰੀ ਆਉਂਦਾ ਹੈ ਜਿਸ ਵੇਲੇ ਅਚਾਰਜ ਮੰਤਰ ਪੜ੍ਹਦੇ ਹਨ ਸਰਵੰਦੀਆਂ ਦੇ ਮੁਖ ਥੀ ਖੋਟੀ ਬਾਣੀ ਸਾਥ ਨਿੰਦਿਆ ਕਰਾਉਂਦੇ ਹਨ ਪ੍ਰੇਤ ਪ੍ਰੇਤ ਕਹਿੰਦੇ ਹਨ ਪ੍ਰੇਤੋ ਸਵਾਹਾ ਕਹਾਉਂਦੇ ਹੈ ਤਬ ਸਾਡੇ ਸਿਰ ਤੇ ਜਮਦੂਤ ਤਤਿਸਵਾਹ ਪਾਉਂਦੇ ਹੈ ਅਸੀਂ نہایتੀ ਦੁੱਖ ਹੋਣ ਔਰ ਨਿਰਾਦਰੀ ਹੁੰਦੀ ਹੈ ਗੁਰੂ ਜੀ ਸਾਡੀ ਰੱਛਾ ਕਰੋ ਆਪਣੇ ਉਪਕਾਰ ਸੇ ਆਪਣੇ ਆ ਸਿੱਖਾਂ ਸੰਤਾਂ ਕੋ ਉਪਦੇਸ਼ ਕਰੋ ਪ੍ਰੇਤ ਪ੍ਰੇਤ ਸਾਨੂੰ ਨਾ ਕਹਿਣ ਸਾਨੂੰ ਬਹੁਤ ਦੁੱਖ ਪਹੁੰਚਦਾ ਹੈ ਇਹੋ ਜਿਹੇ ਮੰਤਰ ਸਤਜੁਗ ਦੁਆਪਰ ਤੇਤਰ ਵਿਖੇ ਜੀਵਾਂ ਕੋ ਸਹਾਇਤਾ ਕਰਦੇ ਹਨ ਸੋ ਕਲਜੁਗ ਵਿਖੇ ਸ੍ਰੀ ਗੁਰੂ ਨਾਨਕ ਜੀ ਦਾ ਜੋ ਮੰਤਰ ਹੈ ਜਬਜੀ ਸਾਹਿਬ ਉਹ પ્રાਣੀਆਂ ਕੋ ਸੁਖ ਦਿੰਦਾ ਹੈ ਗੁਰੂ ਜੀ ਸਮੇ ਸਮੇ ਅਨੁਸਾਰ ਮੰਤਰ ਫਲਦੇ ਹਨ ਜਪਜੀ ਸਾਹਿਬ ਪੜ੍ਹਨੇ ਸੇ ਜਮਦੂਤ ਧਰਮਰਾਜ ਚਿਤ੍ਰਗੁਪਤ ਸਾਡਾ ਆਦਰ ਕਰਦੇ ਹਨ ਜਿਹੜੇ ਸੇ ਜਮਦੂਤ ਧਰਮ ਰਾਜ ਚਿਤ੍ਰਗੁਪਤ ਪਿਤਰਾ ਕੋ ਨਮਿਤਾ ਆਪਣੇ ਇਸ਼ਟ ਧਰਮ ਨੂੰ ਤਿਆਗ ਦਿੰਦੇ ਹਨ ਗੁਰੂ ਜੀ ਥੋਬੇ ਮੁਖ ਹਨ ਗੁਰਦੁਆਰੇ ਕੀ ਭਾਵਨਾ ਛੱਡ ਕੇ ਆਚਾਰਜਾਂ ਕੋ ਦਾਨ ਦਿੰਦੇ ਹਨ ਉਹ ਦਾਨ ਲੈ ਕੇ ਵਿਸ਼ੇ ਵਿਕਾਰਾਂ ਵਿਖੇ ਖਰਚ ਕਰਦੇ ਹੈ ਉਹ দান-ਫਾਨ ਕੀ ਵਿਸ਼ਟਾ ਸਮਾਨ ਹੋ ਕੇ ਮਿਲਦਾ ਹੈ ਅਸੀਂ ਦੇਖ ਕੇ ਬੜੀ ਦੁੱਖ ਹੁੰਦੇ ਹਾਂ ਸਿੱਖ ਸਾਧਕੋ দান ਦੇਵੋ ਅੰਮ੍ਰਿਤ ਹੋਏ ਮਿਲਦਾ ਹੈ ਇੱਕ ਸਿੱਖ ਪਹਿਚੰਕਾ ਵਿਖੇ ਕਾਲ ਵਸ ਹੋ ਗਿਆ ਗੁਰੂ ਜੀ ਪਹਿਚੰਕਾ ਦਾ ਉਪਾਅ ਦੱਸੋ ਹੁਕਮ ਹੋਇਆ ਸਿੱਖੋ ਤੁਸੀਂ ਜਪਜੀ ਪੜ੍ਹ ਕੇ ਸੰਸਕਾਰ ਕਰੋ ਸੁਧ ਗਤੀ ਹੋਵੇਗੀ ਗੁਰੂ ਜੀ ਮੁਖਵਾਕ ਵਰ ਦਿੱਤਾ ਸਿੱਖੋ ਸੰਤੋ ਭਗਤੋ ਜੇ ਕੋਈ ਅਕਾਲ ਮ੍ਰਿਤ ਪ੍ਰਸਤੁਤ ਸਮੇ ਦੀ ਮ੍ਰਿਤ ਸਰਪ ਕਾਟੇ ਕੀ ਮ੍ਰਿਤ ਹੋਵੇ ਤੁਸੀਂ ਜਪਜੀ ਪੰਜ 베ਰ ਪੜ੍ਹਕਰ ਸੰਸਕਾਰ ਕਰਨਾ ਉਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ ਬਿਹੰਗਮਾ ਨੂੰ ਯਥਾ ਸ਼ਕਤ ਪ੍ਰਸ਼ਾਦ ਛਕਾਉਣਾ ਫਿਰ ਗੰਗਾ ਪਹੋਏ ਕੁਰ ਖੇਤਰ ਕਿਰਿਆ ਕਰਮ ਦੀ ਕੋਈ ਲੋੜ ਨਾ ਰਹੇਗੀ ਕਪੜਾ, ਬਰਤਨ, ਤੇਲ, ਮੰਜੀ ਆਦਿ ਧਰਮਸ਼ਾਲ ਵਿਖੇ ਦੇਵੋ ਜਿੱਥੇ ਮੁਸਾਫਿਰ ਸੁਖੀ ਹੋਵੇ। ਜਾਂ ਗੁਰੂ ਕੇ ਸਿੰਘਾਂ ਨੂੰ ਦੇਵੋ, ਸੁਧਗਤੀ ਹੋਵੇਗੀ। ਜੈਤਸਰੀ ਕੀ ਬਾੜ ਕੀ ਸਦਕੀ ਕਥਾ ਕਰਵਾਇਆ ਕਰੋ, ਗੁਰੂ ਜੀ ਆਪ ਸਹਾਇ ਜੀਵ ਕੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।